ਆ ਇੱਕ ਬੰਦਾ ਸੜਕ ਦੇ ਵਿੱਚ ਪਿਆ ਔਰ ਆ ਹਾਲਾਤ ਤੁਸੀਂ ਵੇਖੋ, ਸੜਕ ਦੇ ਵਿੱਚ ਪਿਆ ਬੰਦਾ, ਉਸ ਦਾ ਸਿਰ ਜੋ ਆ ਸੜਕ ਦੇ ਬਿਲਕੁਲ ਉੱਤੇ ਆ। ਔਰ ਜਦੋਂ ਅਸੀਂ ਉਧਰ ਦੀ ਆਏ ਆ ਤਾਂ ਆ ਕੇ ਰੁਕ ਗਏ, ਤਾਂ ਵੇਖਿਆ ਤਸਵੀਰਾਂ ਕੀ ਇਹ ਬੰਦਾ ਜੋ ਸੜਕ ਦੇ ਵਿੱਚ ਪਿਆ, ਸਾਨੂੰ ਤਾਂ ਪਹਿਚਾਣ ਨਹੀਂ ਆਈ ਕੌਣ ਹੈ। ਔਰ ਦੱਸ ਦਈਏ ਕਿ ਫਿਰ ਐਸਐਸਐਫ ਦੀ ਟੀਮ ਵੀ ਆ ਗਈ ਹੈ, ਜੋ ਮੁੱਖ ਮੰਤਰੀ ਸਾਹਿਬ ਨੇ, ਪੰਜਾਬ ਸਰਕਾਰ ਨੇ ਇੱਕ ਨਵੀਂ ਫੋਰਸ ਜਿਹੜੀ ਆ ਉਹ ਤਿਆਰ ਕੀਤੀ ਸੜਕ ਸੁਰੱਖਿਆ ਸੇਵਾ ਵਾਲੀ। ਹੁਣ ਦੱਸ ਦਈਏ ਕਿ ਇਹਨਾਂ ਵੱਲੋਂ, ਇਸ ਟੀਮ ਵੱਲੋਂ ਆ ਕੇ ਇਸ ਨੂੰ ਉਠਾਇਆ ਗਿਆ ਔਰ ਇਸ ਬਾਰੇ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹ ਕੌਣ ਹੈ ਔਰ ਇਸ ਦੀ ਉਮਰ ਲਗਭਗ ਪਚਵੰਜਾ ਸੱਠ ਸਾਲ ਦੇ ਕਰੀਬ ਹੋ ਸਕਦੀ ਹੈ। ਔਰ ਦੱਸ ਦਈਏ ਕਿ ਇਸ ਨੇ ਕੋਈ ਨਸ਼ਾ ਕਰਿਆ ਜਾਂ ਕਿਵੇਂ ਹੈ, ਐਸਐਸਐਫ ਦੀ ਟੀਮ ਇਸ ਨੂੰ ਲੈ ਕੇ ਪੁੱਛਗਿੱਛ ਕਰ ਰਹੀ ਹੈ ਔਰ ਇਸ ਨੂੰ ਪਾਣੀ ਪਿਆਇਆ ਜਾ ਰਿਹਾ। ਔਰ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਟੀਮ ਤਿਆਰ ਕੀਤੀ ਆ ਔਰ ਸੜਕ ਸੁਰੱਖਿਆ ਇਹ ਟੀਮ ਜਿਹੜੀ ਆ ਲਗਾਤਾਰ ਆਪਣੀ ਸੇਵਾ ਨਿਭਾਉਂਦੀ ਆ। ਔਰ ਦਿਨ ਦੇ ਵੇਲੇ ਦਾ ਟਾਈਮ ਹੈ, ਦੱਸ ਦਈਏ ਕਿ ਦੁਪਹਿਰ ਕੋਈ ਬਾਰਾਂ ਵਜੇ ਦਾ ਟਾਈਮ ਹੈ ਔਰ ਇਹ ਗੁਰਦਾਸਪੁਰ ਤੋਂ ਮੁਕੇਰੀਆਂ ਨੂੰ ਜਾਣ ਵਾਲਾ ਰੋਡ ਹੈ, ਉਸ ਦੇ ਉੱਤੇ ਹੈ। ਔਰ ਇਹ ਬਿਲਕੁਲ ਤੁਸੀਂ ਸੜਕ ਦੇ ਕਿਨਾਰੇ ਲੰਮੇ ਪਿਆ ਵੇਖ ਸਕਦੇ ਸੀ। ਔਰ ਦੱਸ ਦਈਏ ਕਿ ਇਸ ਨੂੰ ਕੋਈ ਨਸ਼ਾ ਜ਼ਰੂਰ ਕੀਤਾ ਹੋਇਆ, ਲੇਕਿਨ ਕਲੀਅਰ ਨਹੀਂ ਹੋ ਸਕਿਆ ਕਿ ਨਸ਼ਾ ਕਿਹੜਾ ਕੀਤਾ ਹੋਇਆ। ਨਾ ਤਾਂ ਸ਼ਰਾਬ ਦਾ ਕਲੀਅਰ ਹੋਇਆ, ਬਦਬੂ ਜਿਹੜੀ ਆ ਨਹੀਂ ਆ ਰਹੀ ਔਰ ਥੋੜਾ ਐਬਸੈਂਟ ਜੇ ਤਰੀਕੇ ਨਾਲ ਲੱਗ ਰਿਹਾ ਔਰ ਖੁਸ਼ ਮਜਾਜ ਜਿਹਾ ਬੰਦਾ। ਔਰ ਜਿਵੇਂ ਦੱਸ ਦਈਏ ਕਿ ਐਸਐਸਐਫ ਟੀਮ ਦੇ ਇੰਚਾਰਜ ਔਰ ਉਹਨਾਂ ਦੀ ਟੀਮ ਲਗਾਤਾਰ ਉਸ ਨੂੰ ਪਾਣੀ ਪਿਆ ਰਹੀ ਆ, ਉਸ ਨੂੰ ਹੌਸਲਾ ਦੇ ਰਹੀ ਆ ਔਰ ਕਾਲਾਂ ਕਰਕੇ ਉਧਰ ਉਧਰ ਹੀ ਉਸ ਦੇ ਐਡਰੈਸ ਲੱਭੇ ਜਾ ਰਹੇ ਆ, ਫੋਟੋ ਭੇਜ ਕੇ ਇੱਕ ਦੋ ਪਰਿਵਾਰਾਂ ਨੂੰ ਭੇਜੀ ਜਾ ਰਹੀ ਆ, ਆਪਣੇ ਜੋ ਪਹਿਚਾਨ ਵਾਲੇ ਆ ਉਹਨਾਂ ਕੋਲ ਭੇਜੀਆਂ ਜਾ ਰਹੀਆਂ। ਔਰ ਇਹ ਬੰਦਾ ਆਪਣਾ ਨਾਮ ਜੋ ਹੈ ਉਹ ਸੁਖਦੇਵ ਰਾਜ ਦੱਸ ਰਿਹਾ ਔਰ ਦੱਸ ਰਿਹਾ ਕਿ ਮੇਰਾ ਪਿੰਡ ਸੋਹਲ ਹੈ ਔਰ ਫਿਰ ਦੱਸ ਰਿਹਾ ਕਿ ਮੈਂ ਗੁਰਦਾਸਪੁਰ ਸ਼ਹਿਰ ਦਾ ਰਹਿਣ ਵਾਲਾ ਹਾਂ ਔਰ ਫਿਰ ਦੱਸ ਰਿਹਾ ਕਿ ਮੈਂ ਪ੍ਰੇਮ ਨਗਰ ਦਾ ਰਹਿਣ ਵਾਲਾ, ਲੇਕਿਨ ਅਜੇ ਕੋਈ ਵੀ ਸਾਹਮਣੇ ਨਹੀਂ ਆਇਆ ਕਿ ਇਹ ਹੈ ਕੌਣ ਹੈ ਤੇ ਕੀ ਕਾਰਨ ਹੈ, ਕਿਹੜਾ ਨਸ਼ਾ ਕੀਤਾ ਹੋਇਆ ਔਰ ਸੜਕ ਦੇ ਕਿਨਾਰੇ ਪਿਆ ਹੋਇਆ। ਔਰ ਆਵਾਜਾਈ ਬਹੁਤ ਜ਼ਿਆਦਾ ਔਰ ਹਾਦਸਾ ਵੀ ਹੋ ਸਕਦਾ ਸੀ। ਚਲੋ ਪਰਮਾਤਮਾ ਦਾ ਸ਼ੁਕਰ ਹੈ ਇਸ ਦਾ ਬਚਾਅ ਹੋ ਗਿਆ ਔਰ ਸੜਕ ਦੇ ਕਿਨਾਰੇ ਪਿਆ ਤਾਂ ਪਾਣੀ ਐਸਐਸਐਫ ਦੀ ਟੀਮ ਵੱਲੋਂ ਪਿਆਇਆ ਗਿਆ। ਔਰ ਵੇਖ ਸਕਦੇ ਹੋ ਤੁਸੀਂ ਇਹ ਸੜਕ ਸੁਰੱਖਿਆ ਟੀਮ ਜਿਹੜੀ ਆ ਇਸ ਨੇ ਬਹੁਤ ਵਧੀਆ ਤਰੀਕੇ ਨਾਲ ਇਸ ਨੂੰ ਡੀਲ ਕੀਤਾ, ਇਸ ਨੂੰ ਪਾਣੀ ਪਿਆਇਆ ਜਾ ਰਿਹਾ ਔਰ ਤੁਸੀਂ ਗੱਡੀ ਖੜੀ ਵੇਖ ਸਕਦੇ ਹੋ ਔਰ ਇੰਚਾਰਜ ਸਾਹਿਬ ਮੌਕੇ ਤੇ ਨੇ ਔਰ ਉਹਨਾਂ ਦੀ ਟੀਮ ਵੀ ਨਾਲ ਹੈ ਔਰ ਲਗਾਤਾਰ ਬਹੁਤ ਵਧੀਆ ਤਰੀਕੇ ਨਾਲ ਇਸ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਆ ਤਸਵੀਰਾਂ ਤੁਸੀਂ ਵੇਖੋ ਕਿ ਖੜਾ ਤਾਂ ਹੋ ਗਿਆ, ਲੇਕਿਨ ਅਜੇ ਵੀ ਪੂਰਾ ਪ੍ਰੋਪਰ ਨਹੀਂ ਦੱਸ ਰਿਹਾ ਕਿ ਮੇਰਾ ਅਸਲੀ ਪਿੰਡ ਕਿਹੜਾ ਹੈ। ਪੰਜ ਸੱਤ ਪਿੰਡਾਂ ਦੇ ਨਾਂ ਲੈ ਲਏ ਆ ਔਰ ਟੀਮ ਵੇਖੋ ਕਿੰਨੇ ਸਮੇਂ ਤੱਕ ਇਸ ਦਾ ਐਡਰੈਸ ਲੱਭਦੀ ਆ ਔਰ ਜੇ ਕਿਸੇ ਨੂੰ ਪਹਿਚਾਣ ਆਉਂਦੀ ਹੋਵੇ ਤਾਂ ਉਹ ਕਮੈਂਟ ਕਰ ਸਕਦਾ, ਦੱਸ ਸਕਦਾ ਹੈ। ਔਰ ਐਸਐਸਐਫ ਦੀ ਟੀਮ ਜਿਹੜੀ ਆ ਉਹਦੇ ਵੱਲੋਂ ਕੀਤੀਆਂ ਜਾ ਰਹੀਆਂ ਕੋਸ਼ਿਸ਼ਾਂ ਕਿ ਇਸ ਨੂੰ ਇਸ ਦੇ ਘਰ ਪਹੁੰਚਾਇਆ ਜਾਵੇ, ਇਸ ਦੇ ਪਰਿਵਾਰ ਨਾਲ ਮਿਲਾਇਆ ਜਾਵੇ। ਤੁਸੀਂ ਇਹਨਾਂ ਦੀ ਸੇਵਾ ਨੂੰ ਕਿਵੇਂ ਵੇਖਦੇ ਹੋ, ਇਸ ਟੀਮ ਦੀ ਸੇਵਾ ਨੂੰ ਕਿਵੇਂ ਵੇਖਦੇ ਹੋ, ਔਰ ਕਮੈਂਟ ਕਰਕੇ ਦੱਸੋ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਹ ਜਾਣਕਾਰੀ ਇਹਨਾਂ ਤੱਕ ਪਹੁੰਚ ਸਕੇ ਕਿ ਇਹ ਕਿੱਥੋਂ ਦੇ ਰਹਿਣ ਵਾਲੇ ਨੇ। ਧੰਨਵਾਦ।